ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ ਇੱਕ ਵਾਰੀ ਫੇਰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਉਣ ਲਈ। ਤੁਸੀਂ ਜਿਹੜੇ ਵੀ ਅਦਾਰੇ ਤੋਂ ਆਏ ਹੋ, ਪ੍ਰਿੰਟ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ, ਸੋਸ਼ਲ ਮੀਡੀਆ ਤੋਂ। ਅੱਜ ਜਿਹੜੀ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ, ਉਹਦਾ ਮੁੱਖ ਜਿਹੜਾ ਮੁੱਦਾ ਉਹ ਇਹ ਹੈ ਕਿ ਕੱਲ ਮੈਡਮ ਨਵਜੋਤ ਕੌਰ ਸਿੱਧੂ ਹੋਰੀ ਪੰਜਾਬ ਦੇ ਰਾਜਪਾਲ ਨੂੰ ਮਿਲ ਕੇ ਜਦੋਂ ਬਾਹਰ ਆਏ ਤਾਂ ਉਹਨਾਂ ਨੇ ਬੜੇ ਕੁਝ ਅਹਿਮ ਖੁਲਾਸੇ ਕੀਤੇ ਨੇ, ਜਿਹੜੇ ਕਿ ਕਾਂਗਰਸ ਦੇ ਬਾਰੇ ਨੇ ਤੇ ਪੰਜਾਬ ਕਾਂਗਰਸ ਦੇ ਬਾਰੇ ਤੇ ਖਾਸ ਤੌਰ ਤੇ ਨੇ। ਮੈਡਮ ਨਵਜੋਤ ਕੌਰ ਸਿੱਧੂ ਹੋਰੀ, ਇਹਦੇ ਦੋ ਪੱਖ ਨੇ ਸਾਰੇ ਦੇ ਗੱਲਬਾਤ ਦੇ। ਪਹਿਲਾਂ ਤਾਂ ਉਹ ਇਹ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਹੋਰੀ ਪੰਜਾਬ ਦੀ ਸਿਆਸਤ ਦੇ ਵਿੱਚ ਦੁਬਾਰਾ ਸਰਗਰਮ ਹੋਣਗੇ, ਪਰ ਸ਼ਰਤ ਹੈ, ਸ਼ਰਤ ਇਹ ਹੈ ਕਿ ਉਹਨਾਂ ਨੂੰ ਪਹਿਲਾਂ ਸੀਐਮ ਦਾ ਚਿਹਰਾ ਐਲਾਨ ਕੀਤਾ ਜਾਵੇ, ਫਿਰ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋਣਗੇ। ਦੂਸਰਾ, ਉਹ ਇਹ ਕਹਿੰਦੇ ਨੇ ਕਿ ਸਾਡੇ ਕੋਲੇ 500 ਕਰੋੜ ਰੁਪਈਆ ਹੈ ਨਹੀਂਗਾ ਦੇਣ ਲਈ। ਇਹਦਾ ਭਾਵ ਇਹ ਹੈ ਕਿ ਕਾਂਗਰਸ ਦੇ ਵਿੱਚ ਜੇ ਕਿਸੇ ਨੇ ਸੀਐਮ ਦਾ ਚਿਹਰਾ ਬਣਨਾ ਜਾਂ ਸੀਐਮ ਬਣਨਾ ਤੇ ਉਹਨੂੰ ਕੀ 500 ਕਰੋੜ ਰੁਪਈਆ ਚਾਹੀਦਾ? ਉਹਨਾਂ ਨੇ ਬਹੁਤ ਗੰਭੀਰ ਇਲਜ਼ਾਮ ਜਿਹੜੇ ਆ ਜੀ ਉਹ ਕਾਂਗਰਸ ਦੇ ਉੱਤੇ ਲਾਏ ਨੇ, ਹਾਲਾਂਕਿ ਉਹ ਕਾਂਗਰਸ ਦਾ ਪਾਰਟ ਨੇ, ਐਮਐਲਏ ਰਹੇ ਨੇ ਮੈਡਮ ਨਵਜੋਤ ਕੌਰ ਸਿੱਧੂ ਹੋਰੀ, ਚੀਫ ਪਾਰਲੀਮਾਨੀ ਸੈਕਟਰੀ ਰਹੇ ਨੇ ਨਵਜੋਤ ਕੌਰ ਸਿੱਧੂ ਹੋਰੀ। ਇਹ ਨਹੀਂ ਹੈ ਕਿ ਉਹਨਾਂ ਨੂੰ ਸਿਆਸਤ ਦਾ ਪਤਾ ਨਹੀਂ। ਨਵਜੋਤ ਸਿੰਘ ਸਿੱਧੂ ਹੋਰੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਹੇ ਨੇ, ਨਵਜੋਤ ਸਿੰਘ ਸਿੱਧੂ ਹੋਰੀ ਮੈਂਬਰ ਪਾਰਲੀਮੈਂਟ ਰਹੇ ਨੇ, ਉਹ ਐਮਐਲਏ ਰਹੇ ਨੇ, ਕੈਬਨਿਟ ਮਿਨਿਸਟਰ ਰਹੇ ਨੇ। ਸਵਾਲ ਇਹ ਹੈ ਕਿ ਜਦੋਂ ਉਹ ਪ੍ਰਧਾਨ ਪਹਿਲਾਂ ਬਣੇ ਸਨ ਤਾਂ ਕੀ ਉਹ ਕੋਈ 500 ਕਰੋੜ ਰੁਪਈਆ ਦੇ ਕੇ ਬਣੇ ਸੀ ਜਾਂ 500 ਤੋਂ ਕੋਈ ਘੱਟ ਡੀਲ ਹੋਈ ਸੀ? ਕਿਹਦੇ ਤਹਿਤ ਉਹ ਪਹਿਲਾਂ ਪ੍ਰਧਾਨ ਬਣੇ ਸੀ ਤੇ ਮੰਤਰੀ ਬਣੇ ਸੀ? ਜੇ ਜਿਹੜਾ ਸੀਐਮ ਫੇਸ ਹੈ ਜਾਂ ਸੀਐਮ ਹੈ, ਉਹਦਾ ਰੇਟ ਨਵਜੋਤ ਕੌਰ ਸਿੱਧੂ ਹੋਰਾਂ ਦੀ ਮੰਨੀਏ, ਉਹਦੇ ਮੁਤਾਬਕ 500 ਕਰੋੜ ਰੁਪਈਆ ਹੈ, ਤਾਂ ਕੀ ਫਿਰ ਜਿਹੜੇ ਬਾਕੀ ਮਹਿਕਮੇ ਨੇ ਉਹਨਾਂ ਦੇ ਵੀ ਕੋਈ ਰੇਟ ਤੈਅ ਨੇ? ਭਾਵ ਕਿ ਉਪ ਮੁੱਖ ਮੰਤਰੀ ਕਾਂਗਰਸ ਦੇ ਵਿੱਚ ਕਿੰਨੇ ਸੌ ਕਰੋੜ ਦੇ ਵਿੱਚ ਲੱਗਦਾ ਹੈ, ਗ੍ਰਹਿ ਮੰਤਰੀ ਕਿੰਨੇ ਸੌ ਕਰੋੜ ਦੇ ਵਿੱਚ ਲੱਗਦਾ ਹੈ, ਜਾਂ ਫਿਰ ਜਿਹੜੇ ਬਾਕੀ ਮਹਿਕਮੇ ਨੇ ਜਿੰਨੇ ਵੀ, ਉਹਨਾਂ ਦੇ ਤਹਿਤ ਕਿੰਨੇ ਕਿੰਨੇ ਕਰੋੜ ਰੁਪਈਏ ਜਿਹੜੇ ਆ ਉਹ ਕਾਂਗਰਸ ਨੂੰ ਦੇਣੇ ਪੈਂਦੇ ਨੇ। ਇਸ ਵੇਲੇ ਜਿਵੇਂ ਚੱਲ ਰਿਹਾ ਕਿ 6 ਦੇ ਕਰੀਬ ਪਹਿਲਾਂ ਸੀਐਮ ਇਨ ਵੇਟਿੰਗ ਨੇ। ਜੇ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਦੀ ਗੱਲ ਮੰਨੀਏ ਤਾਂ 5-500 ਕਰੋੜ ਵਾਲੀ ਗੱਲ ਦੇ ਉੱਤੇ ਪੰਜੂ ਛੀਕਾ 30, ਤੋ ਇੰਨਾ ਤਾਂ ਪੈਸਾ ਜਿਹੜਾ ਆਇਆ, ਹੁਣ ਸੱਤਵਾਂ ਜਿਹੜਾ ਨਾਮ ਉਹ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਤੁਸੀਂ ਕਹਿ ਲਓ ਕਿ ਮੈਡਮ ਹੋਰਾਂ ਨੇ ਪੁੱਟ ਅਪ ਕਰ ਦਿੱਤਾ, ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਸਾਡੇ ਕੋਲੇ ਟੈਚੀ ਨਹੀਂ ਹੈਗੇ 500 ਕਰੋੜ ਰੁਪਈਏ ਵਾਲੇ। ਉਹ ਟੈਚੀ ਕਿਹਨੂੰ ਦਿੱਤੇ ਜਾਂਦੇ ਆ 500 ਕਰੋੜ ਦੇ? ਅਸੀਂ ਇਹ ਸਵਾਲ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਤੋਂ ਤੇ ਉਹਨਾਂ ਦੇ ਨੈਸ਼ਨਲ ਆਗੂ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਹੋਰਾਂ ਤੋਂ ਕਰਨਾ ਚਾਹੁੰਦੇ ਆ ਕਿ ਕੀ ਉਹ ਪੈਸੇ ਉਹਨਾਂ ਕੋਲੇ ਪਹੁੰਚਦੇ ਨੇ? ਕਾਂਗਰਸ ਦੇ ਵਿੱਚ ਕੀ ਬੋਲੀ ਲਾਈ ਜਾਂਦੀ ਆ ਅਹੁਦਿਆਂ ਦੀ ਕਿ ਸੀਐਮ ਫੇਸ ਦੇ ਵਾਸਤੇ 500 ਕਰੋੜ ਹੈ, ਸੀਐਮ ਬਣਨ ਦੇ ਵਾਸਤੇ ਬਾਅਦ ਦੇ ਵਿੱਚ ਹੋਰ ਨੇ, ਡਿਪਟੀ ਸੀਐਮ ਦੇ ਵਾਸਤੇ ਕਿੰਨੇ ਨੇ, ਮੰਤਰਾਲੇ ਦੇ ਵਾਸਤੇ ਕਿੰਨੇ ਨੇ? ਇੱਕ ਤਾਂ ਪੱਖ ਇਹ ਹੈ। ਦੂਸਰਾ ਪੱਖ ਮੈਡਮ ਨਵਜੋਤ ਕੌਰ ਸਿੱਧੂ ਹੋਣਾਂ ਦੇ ਅਨੁਸਾਰ ਕਿ ਜੇ ਤਾਂ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਐਲਾਨ ਦਿੱਤਾ ਜਾਂਦਾ ਸੀਐਮ ਦਾ ਫੇਸ, ਫਿਰ ਤਾਂ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋ ਜਾਣਗੇ, ਫਿਰ ਪੰਜਾਬ ਦੇ ਗੋਲਡਨ ਡੇਜ਼ ਉਹ ਲੈ ਆਉਣਗੇ। ਜੇ ਉਹਨਾਂ ਨੂੰ ਸੀਐਮ ਫੇਸ ਨਹੀਂ ਐਲਾਨ ਕਰਦੇ ਤੇ ਫਿਰ ਪੰਜਾਬ ਚਾਹੇ ਰੁਲਦਾ ਰਹੇ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਫਿਰ ਉਹ ਕਹਿੰਦੇ ਉਹ ਪੈਸੇ ਆਪਣੇ ਬਹੁਤ ਵਧੀਆ ਕਮਾ ਰਹੇ ਨੇ ਸ਼ੋਜ਼ ਦੇ ਵਿੱਚੋਂ, ਟੀਵੀ ਸ਼ੋਜ਼ ਦੇ ਵਿੱਚੋਂ। ਤੁਸੀਂ ਦੇਖੋ, ਦਾਅਵਾ ਇਹ ਕੀਤਾ ਜਾਂਦਾ ਕਿ ਪੰਜਾਬੀ ਨੇ, ਉਹ ਪੰਜਾਬੀਅਤ ਦੇ ਵਾਸਤੇ ਲੜ ਰਹੇ ਨੇ, ਪੰਜਾਬ ਵਾਸਤੇ ਲੜ ਰਹੇ ਨੇ, ਪਰ ਨਾਲ ਦੀ ਨਾਲ ਸ਼ਰਤਾਂ ਦੇ ਤਹਿਤ ਲੜ ਰਹੇ ਨੇ ਕਿ ਪਹਿਲਾਂ ਉਹਨਾਂ ਦੀ ਪਾਰਟੀ ਉਹਨਾਂ ਨੂੰ ਸੀਐਮ ਫੇਸ ਐਲਾਨੇ, ਫਿਰ ਉਹ ਪੰਜਾਬ ਦੇ ਗੋਲਡਨ ਡੇਜ਼ ਦੇ ਬਾਰੇ ਦੇ ਵਿੱਚ ਸੋਚਣਗੇ। ਉਂਝ ਵੈਸੇ ਡਰਾਮੇ ਜਿਸ ਕਿਸਮ ਦੇ ਨਵਜੋਤ ਸਿੰਘ ਸਿੱਧੂ ਹੋਰੀ ਕਰਦੇ ਹੀ ਰਹਿੰਦੇ ਨੇ। ਇੱਕ ਵਾਰੀ ਉਹਨਾਂ ਨੇ ਪਿੱਛੇ ਜਿਹੇ ਪ੍ਰੈਸ ਕਾਨਫਰੰਸ ਸੱਦ ਲਈ ਸੀ। ਇਹ ਉਦੋਂ ਲੱਗਿਆ ਪੱਤਰਕਾਰਾਂ ਨੂੰ ਕਿ ਪਤਾ ਨਹੀਂ ਕੋਈ ਵੱਡਾ ਐਲਾਨ ਕਰਨਾ ਨਵਜੋਤ ਸਿੰਘ ਸਿੱਧੂ ਹੋਰਾਂ ਨੇ। ਕੀਤਾ ਕੀ ਸੀਗਾ ਉਹਨਾਂ ਨੇ ਕਿ ਇੱਕ YouTube channel ਆਪਣਾ ਅਨਾਉਂਸ ਕਰ ਦਿੱਤਾ ਸੀਗਾ, ਜਿੱਤੇਗਾ ਪੰਜਾਬ। ਉਹਦਾ ਕੀ ਬਣਿਆ, ਉਹਦੇ ਉੱਤੇ ਕਿੰਨੀਆਂ ਵੀਡੀਓਜ਼ ਆਈਆਂ, ਕਿਹੜੇ-ਕਿਹੜੇ ਉਹਨਾਂ ਨੇ ਨੁਕਤੇ ਜਿੱਤੇਗਾ ਪੰਜਾਬ ਵਾਲੇ ਮਾਮਲੇ ਦੇ ਉੱਤੇ ਦਿੱਤੇ, ਮੇਰਾ ਖਿਆਲ ਤੁਸੀਂ ਬਿਹਤਰ ਤਰੀਕੇ ਦੇ ਨਾਲ ਜਾਣਦੇ ਹੋ ਕਿ ਕਿੰਨੀਆਂ ਕੁ ਉਹਦੇ ਉੱਤੇ ਵੀਡੀਓਜ਼ ਆਈਆਂ। ਜੇ ਨਵਜੋਤ ਸਿੰਘ ਸਿੱਧੂ ਹੋਰੀ ਆਪਣੀ ਜੇਬ ਦੇ ਵਿੱਚ ਕੋਈ ਫਾਰਮੂਲਾ ਲੈ ਕੇ ਘੁੰਮਦੇ ਨੇ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਦੇ ਅਨੁਸਾਰ, ਤਾਂ ਫਿਰ ਉਹਨਾਂ ਨੇ ਅੱਜ ਤੱਕ ਪੰਜਾਬ ਕਾਂਗਰਸ ਨੂੰ ਕਿਉਂ ਨਹੀਂ ਦਿੱਤਾ? ਜਦੋਂ ਉਹ ਮੰਤਰੀ ਸਨ, ਕੈਬਨਿਟ ਮੰਤਰੀ ਸਨ, ਤੇ ਇਹ ਫਾਰਮੂਲਾ ਉਹਨਾਂ ਨੇ ਉਦੋਂ ਕਿਉਂ ਨਹੀਂ ਦਿੱਤਾ? ਜਦੋਂ ਉਹ ਕਾਂਗਰਸ ਦੇ ਪ੍ਰਧਾਨ ਸਨ ਤਾਂ ਉਦੋਂ ਉਹਨਾਂ ਨੇ ਇਹ ਫਾਰਮੂਲਾ ਜਿਹੜਾ ਉਹ ਕਿਉਂ ਨਹੀਂ ਦਿੱਤਾ? ਇਹ ਫਾਰਮੂਲਾ ਉਹ ਜੇਬ ਦੇ ਵਿੱਚ ਇੰਨੇ ਸਾਲਾਂ ਤੋਂ ਲੈ ਕੇ ਕਿਉਂ ਘੁੰਮ ਰਹੇ ਨੇ, ਜਿਹੜਾ ਕਿ ਪੰਜਾਬ ਨੂੰ ਗੋਲਡਨ ਡੇਜ਼ ਦੇ ਵਿੱਚ ਜਿਹੜਾ ਉਹ ਲਿਆ ਸਕਦਾ? ਇਹ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਉੱਤੇ ਸਵਾਲ ਨੇ, ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਦੇ ਅਨੁਸਾਰ ਜਿਹੜੀਆਂ ਗੱਲਾਂ ਉਹਨਾਂ ਨੇ ਕੱਲ੍ਹ ਕੀਤੀਆਂ ਨੇ। ਪਰ ਇਹਦੇ ਵਿੱਚ ਸਭ ਤੋਂ ਗੰਭੀਰ ਗੱਲ ਪੰਜਾਬ ਵਾਸੀਆਂ ਦੇ ਮੂਹਰੇ ਜਿਹੜੀ ਮੈਂ ਇਹ ਰੱਖਣਾ ਚਾਹੁੰਦਾ ਕਿ ਕੀ ਕਾਂਗਰਸ ਦੇ ਵਿੱਚ ਸੀਐਮ ਫੇਸ 500 ਕਰੋੜ ਰੁਪਏ ਦੇ ਵਿੱਚ ਵਿਕਦਾ?
ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਕਿ ਇਸ ਵੇਲੇ ਦਾਅਵਾ ਕਰ ਰਹੀ ਹੈ ਕਿ ਅਗਲੀ ਸਰਕਾਰ ਉਹਨਾਂ ਨੇ ਬਣਾਉਣੀ ਹੈ, ਹਾਲਾਂਕਿ ਸੀਐਮ ਦੇ ਕਈ ਫੇਸ ਨੇ, ਕਿ ਉਹਨਾਂ ਜਿਹੜੇ ਸੀਐਮ ਦੇ ਫੇਸ ਨੇ ਉਹਨਾਂ ਨੇ 5-500 ਕਰੋੜ ਰੁਪਈਆ ਦਿੱਤਾ? ਉਹਨਾਂ ਨੇ ਕੋਈ ਟੈਚੀ ਦਿੱਤਾ ਜਿਹਦਾ ਜ਼ਿਕਰ ਨਵਜੋਤ ਕੌਰ ਸਿੱਧੂ ਹੋਰਾਂ ਨੇ ਕੀਤਾ ਕੱਲ? ਜੇ ਉਹਨਾਂ ਨੇ ਦਿੱਤਾ ਤਾਂ ਉਹ ਕਿਹਨੂੰ ਦਿੱਤਾ? ਕੀ ਉਹ ਹਾਈ ਕਮਾਂਡ ਨੂੰ ਦੇ ਕੇ ਆਏ ਨੇ ਜਾਂ ਇੱਥੇ ਕਿਸੇ ਨੂੰ ਜਿਹੜਾ ਉਹ ਦਿੱਤਾ? ਇਹ ਬੇਹੱਦ ਗੰਭੀਰ ਇਸ਼ੂ ਹੈ ਪੰਜਾਬੀਆਂ ਦੇ ਵਾਸਤੇ। ਜੇ ਕੋਈ ਸੀਐਮ ਫੇਸ 500 ਕਰੋੜ ਰੁਪਈਆ ਦੇ ਕੇ ਕਾਂਗਰਸ ਦੇ ਵਿੱਚ ਬਣੂਗਾ ਜਾਂ ਬਣਿਆ, ਜੇ ਉਹਨਾਂ ਦੇ ਅਨੁਸਾਰ, ਉਹਨਾਂ ਨੇ ਕਿਹਾ ਕਿ ਬਣ ਤਾਂ ਅਸੀਂ ਵੀ ਸਕਦੇ ਸੀ ਪਰ ਸਾਡੇ ਕੋਲੇ 500 ਕਰੋੜ ਰੁਪਈਏ ਵਾਲਾ ਟੈਚੀ ਨਹੀਂਗਾ। ਮੇਰਾ ਸਵਾਲ ਪੰਜਾਬ ਕਾਂਗਰਸ ਨੂੰ ਹੈ ਕਿ ਕੀ ਜੇ ਉਹਨੇ ਜਿਹੜੀ 27 ਵਾਲੀ ਚੋਣ ਲੜਨੀ ਹੈ ਉਹਦੇ ਵਿੱਚ ਉਹਨੇ ਇਸ ਤਰੀਕੇ ਨਾਲ ਲੜਨੀ ਹੈ ਕਿ 6-7 ਸੀਐਮ ਫੇਸ ਜਿਹੜੇ ਆ ਉਹ ਤੁਰੇ ਫਿਰਨ, 5-500 ਕਰੋੜ ਰੁਪਈਆ ਇੱਕ ਇੱਕ ਕੋਲੋਂ ਲੈ ਲਓ ਤੇ ਉਹਦੇ ਨਾਲ ਚੋਣਾਂ ਲੜਨੀਆਂ ਨੇ, ਜੇ ਨਵਜੋਤ ਕੌਰ ਸਿੱਧੂ ਹੋਰਾਂ ਦੀ ਜਿਹੜੀ ਉਹ ਮੰਨੀਏ ਇੱਕ। ਤੇ ਦੂਸਰਾ, ਇਹ ਇਹਨਾਂ ਦੀ ਗੰਭੀਰਤਾ ਜਿਹੜੀ ਹੈ ਉਹਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਵੀ ਜਾਂ ਤਾਂ ਸਾਨੂੰ ਫੇਸ ਐਲਾਨ ਦਿਓ, ਨਹੀਂ ਤਾਂ ਫਿਰ ਅਸੀਂ ਪੈਸੇ ਤਾਂ ਕਮਾ ਹੀ ਰਹੇ ਹਾਂ, ਫਿਰ ਤੁਸੀਂ ਕਮਾਈ ਜਿਹੜੀ ਉਹ ਕਰੀ ਚੱਲੋ। ਫਿਰ ਇਹ ਦਾਅਵਾ ਤਾਂ ਨਾ ਕਰੋ ਕਿ ਅਸੀਂ ਪੰਜਾਬ ਦੇ ਵਾਸਤੇ ਲੜ ਰਹੇ ਹਾਂ, ਅਸੀਂ ਪੰਜਾਬ ਨੂੰ ਗੋਲਡਨ ਡੇਜ਼ ਦੇ ਵਿੱਚ ਲੈ ਜਾਵਾਂਗੇ, ਪਰ ਉਹਦੇ ਵਾਸਤੇ ਪਹਿਲਾਂ ਸਾਡੀਆਂ ਸ਼ਰਤਾਂ ਨੇ। ਕੀ ਪੰਜਾਬ ਦੇ ਵਾਸਤੇ, ਪੰਜਾਬ ਦੀ ਸੇਵਾ, ਪੰਜਾਬ ਨੂੰ ਬਿਹਤਰ ਬਣਾਉਣ ਦੇ ਵਾਸਤੇ ਸ਼ਰਤਾਂ ਦੇ ਤਹਿਤ ਕੰਮ ਕੀਤਾ ਜਾਂਦਾ? ਮਾਨ ਸਾਹਿਬ ਜਿਹੜੇ ਸਾਡੇ ਇਸ ਵੇਲੇ ਮੁੱਖ ਮੰਤਰੀ ਨੇ, ਉਹ ਜਿਸ ਕਿਸਮ ਦਾ ਆਪਣਾ ਇੱਕ ਬਹੁਤ ਵੱਡਾ ਕਾਮੇਡੀਅਨ ਦਾ ਜਿਹੜਾ ਉਹਨਾਂ ਦਾ ਨਾਮ ਸੀ ਪੂਰੀ ਦੁਨੀਆ ਦੇ ਵਿੱਚ, ਲੱਖਾਂ ਰੁਪਏ ਰੋਜ਼ ਦੇ ਉਹ ਕਮਾਉਂਦੇ ਸੀ, ਉਹ ਛੱਡ ਕੇ ਇਸ ਖੇਤਰ ਦੇ ਵਿੱਚ ਆਏ। ਕੇਜਰੀਵਾਲ ਸਾਹਿਬ ਜਿਹੜੇ ਇਸ ਪਾਰਟੀ ਦੇ ਸੁਪਰੀਮੋ ਨੇ, ਉਹ ਆਈਆਰਐਸ ਆਫੀਸਰ ਸਨ, ਉਹ ਕਿੱਡੀ ਵੱਡੀ ਨੌਕਰੀ ਆਪਣੀ ਛੱਡ ਕੇ ਆਏ। ਮਨੀਸ਼ ਸਿਸੋਦੀਆ ਜੀ ਨੇ, ਉਹ ਇੱਕ ਪੱਤਰਕਾਰ ਸਨ, ਮੈਂ ਖੁਦ ਪੱਤਰਕਾਰ ਸੀ। ਅਸੀਂ ਤਾਂ ਆਪਣੇ ਜਿਹੜੇ ਅਸੀਂ ਕਮਾਏ ਹੋਏ ਅਹੁਦੇ ਸੀ ਉਹਨਾਂ ਨੂੰ ਇਸ ਕਰਕੇ ਛੱਡ ਕੇ ਆ ਗਏ ਕਿ ਪੰਜਾਬ ਦੇ ਵਾਸਤੇ ਕੁਝ ਹੋ ਸਕੇ। ਤੇ ਕਾਂਗਰਸੀਆਂ ਦੇ ਵਿੱਚ ਜਿਹੜਾ ਜੀ ਇਹ ਕਿਹਾ ਜਾ ਰਿਹਾ ਕਿ ਪਹਿਲਾਂ ਅਹੁਦਾ ਦਿਓ, ਨਹੀਂ ਤਾਂ ਫਿਰ ਅਸੀਂ ਕਮਾਈ ਤਾਂ ਜਿਹੜੀ ਆ ਉਹ ਕਰ ਹੀ ਰਹੇ ਹਾਂ। ਪੰਜਾਬ ਕਾਂਗਰਸ ਦੇ ਪ੍ਰਧਾਨ, ਚਾਹੇ ਉਹ ਐਲਓਪੀ ਨੇ, ਪ੍ਰਧਾਨ ਨੇ ਉਹ, ਤੇ ਖੜਗੇ ਸਾਹਿਬ, ਰਾਹੁਲ ਗਾਂਧੀ ਜੀ ਇਸ ਗੱਲ ਦਾ ਜਵਾਬ ਦੇਣ ਕਿ 500 ਕਰੋੜ ਰੁਪਏ ਦੇ ਟੈਚੀ ਕਿਹਦੇ ਕੋਲੇ ਪਹੁੰਚਦੇ ਆ ਤੇ ਹੁਣ ਤੱਕ ਜਿਹੜੇ 6 ਸੀਐਮ ਇਨ ਵੇਟਿੰਗ ਫਿਰਦੇ ਆ ਉਹਨਾਂ ਤੋਂ 5-500 ਕਰੋੜ ਰੁਪਈਆ ਲੈ ਲਿਆ ਜਾਂ ਹਾਲੇ ਕਮਿਟਮੈਂਟ ਹੀ ਹੋਈ ਹੈ? ਤੁਹਾਡਾ ਕੋਈ ਸਵਾਲ ਹੈ ਤਾਂ ਕਰ ਸਕਦੇ।
ਪੰਨੂ ਸਾਹਿਬ, ਕੀ ਲੱਗਦਾ ਕਿ ਪੰਜਾਬ ਵਾਸੀਆਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਰੇ ਪਾਸੇ?
ਦੇਖੋ, ਮੈਂ ਸਮਝਦਾ ਕਿ ਬਿਲਕੁਲ ਪੰਜਾਬੀਆਂ ਨੂੰ ਗੁੰਮਰਾਹ ਕਰਨ ਦੀ ਜਿਹੜੀ ਇਹ ਕੋਸ਼ਿਸ਼ ਹੈ ਕਿ ਸਾਨੂੰ ਇਹਨੂੰ ਬਲੈਕਮੇਲਿੰਗ ਕਿਹਾ ਜਾਵੇ ਤਾਂ ਉਹ ਬੈਟਰ ਲਫ਼ਜ਼ ਹੈ ਕਿ ਬਲੈਕਮੇਲਿੰਗ ਹੈ, ਮੈਨੂੰ ਆਹ ਅਹੁਦਾ ਦੇ ਦਿਓ, ਫਿਰ ਮੈਂ ਤੁਹਾਨੂੰ ਦਿਖਾਊਂਗਾ ਕਿ ਪੰਜਾਬ ਦੇ ਸੁਪਨੇ ਜਿਹੜੇ ਉਹ ਕੀ ਨੇ। ਉਹ ਇੱਕ ਪਹਿਲਾਂ ਆਉਂਦਾ ਹੁੰਦਾ ਸੀਗਾ ਇੱਦਾਂ, ਉਹਨੂੰ ਦੇਖਦੇ ਸੀਗੇ ਬੱਚੇ, ਉਹ ਪਹਿਲਾਂ ਰੁਪਈਆ ਦੇ ਕੇ ਤੇ ਫਿਰ ਉਹ ਫਿਲਮ ਦੇਖਣ ਦਿੰਦਾ ਸੀਗਾ। ਇਹ ਉਹੋ ਜਿਹੀ ਬਲੈਕਮੇਲਿੰਗ ਜਿਹੜੀ ਕਹੀ ਜਾ ਸਕਦੀ, ਦੁਕਾਨਦਾਰੀ ਹੈ। ਸਿਆਸਤ ਦੁਕਾਨਦਾਰੀ ਨਹੀਂ। ਜਿਹਨੇ ਪੰਜਾਬ ਦੀ ਸੇਵਾ ਕਰਨੀ ਹੈ, ਉਹ ਫੁੱਲ ਟਾਈਮ ਹੁੰਦੀ ਹੈ। ਇਹ ਨਹੀਂ ਹੈ ਕਿ ਚੋਣਾਂ ਆਈਆਂ ਤੇ ਤੁਸੀਂ ਡਾਇਰੀ ਫੇਰ ਕੱਢ ਲਓ ਜੀ, ਆ ਮੇਰੇ ਕੋਲੇ ਪੰਜਾਬ ਦੇ ਵਾਸਤੇ ਮੁੱਦੇ ਹੈਗੇ ਨੇ, ਪੰਜਾਬ ਨੂੰ ਬਿਹਤਰ ਕਿਵੇਂ ਕਰਨਾ, ਪੰਜਾਬ ਨੂੰ ਗੋਲਡਨ ਡੇਜ਼ ਦੇ ਵਿੱਚ ਕਿਵੇਂ ਲੈ ਕੇ ਆਉਣਾ, ਮੇਰੇ ਕੋਲੇ ਡਾਇਰੀ ਆ, ਪਰ ਮੈਂ ਉਹ ਡਾਇਰੀ ਤਾਂ ਵਿਖਾਊਂਗਾ ਜੇ ਤੁਸੀਂ ਪਹਿਲਾਂ ਮੈਨੂੰ ਸੀਐਮ ਦਾ ਫੇਸ ਐਲਾਨ ਕਰੋਗੇ।